ਅਸੀਂ ਇੰਗਲੈਂਡ ਤੋਂ ਵਾਪਸ ਆਏ ਹਾਂ।
ਜੇ ਇਨਵੈਸਟਮੈਂਟ ਕਰਨੀ ਹੈ ਤੁਸੀਂ ਪੰਜਾਬ 'ਚ ਆ ਕੇ ਆਪਣੀ ਵਧੀਆ ਲੈਵਲ ਤੇ ਇਨਵੈਸਟਮੈਂਟ ਕਰੋ। ਸਟਰਗਲ ਆ, ਮਿਹਨਤ ਕਰਨੀ ਹੈ, ਇੱਥੇ ਮਿਹਨਤ ਕਰੋ ਜਿਹੜੀ ਆਪਾਂ ਉੱਥੇ ਮਿਹਨਤ ਕਰਦੇ ਹਾਂ।
ਪਹਿਲਾ ਕੰਮ ਤੁਸੀਂ ਆਉਣ ਸਾਰੇ fastfood ਤੇ ਕੀਤਾ ਜਾਂ ਉਦੋਂ ਪਹਿਲਾਂ ਵੀ ਕੋਈ ਹੋਰ ਕੰਮ ਕੀਤਾ ਸੀ?
ਨਹੀਂ ਜੀ, ਬਸ ਇਹੀ ਸੋਚਿਆ ਪਹਿਲਾਂ fastfood ਦਾ ਹੀ ਕੀਤਾ।
ਪਹਿਲਾ ਕੰਮ ਹੀ ਅਸੀਂ fastfood ਦਾ ਸ਼ੁਰੂ ਕੀਤਾ ਜੀ।
ਸਕਦੇ ਹੋ, ਖੋਲ ਸਕਦੇ ਹੋ।
ਇੱਥੇ ਕਿੰਨੇ ਰੁਪਏ ਦਾ ਬਿਜ਼ਨਸ ਸ਼ੁਰੂ ਹੋ ਗਿਆ ਫਿਰ ਤੁਹਾਡਾ?
ਸਾਡਾ ਤਾਂ ਜੀ ਬਿਲਕੁਲ ਵੀ ਅਸੀਂ ਕਹੀਏ ਅਸੀਂ ਤਾਂ ਪੰਜਾਹ ਸੱਠ ਹਜ਼ਾਰ ਲਗਾ ਲਓ ਪਹਿਲਾਂ ਸ਼ੁਰੂ ਸ਼ੁਰੂ ਤੋਂ ਹੌਲੀ ਹੌਲੀ ਕਰਕੇ ਲੱਖ ਡੇਢ ਕੁ ਲੱਖ ਰੁਪਏ ਸਾਡੀ ਇਨਵੈਸਟਮੈਂਟ ਆਈ ਹੈ, ਜ਼ਿਆਦਾ ਨਹੀਂ।
ਮਤਲਬ ਜਿੰਨੀ ਤੁਹਾਡੀ ਦੋਨਾਂ ਦੀ ਜਹਾਜ਼ ਦੀ ਟਿਕਟ ਸੀ ਉਹਨੇ,
ਉਹਨੇ ਕੁ ਇਨਵੈਸਟਮੈਂਟ ਆਈ ਹੈ ਸਾਡੇ ਜੀ।
ਉਹਨਾਂ ਸਾਡੀ ਹਾਂਜੀ ਹਾਂਜੀ ਬਸ ਇਹੀ ਹੈ,
ਮੈਂ ਤਾਂ ਬਸ ਇਹੀ ਕਹੂੰਗਾ ਕਿ ਜਿਹੜੇ ਲੋਕੀ ਵੀਹ ਪੱਚੀ ਲੱਖ ਰੁਪਏ ਲਾ ਕੇ ਬਾਹਰ ਜਾਂਦੇ ਆ, ਨਹੀਂ ਜਾਣਾ ਚਾਹੀਦਾ।
ਲਾ ਕੇ ਜਾਂਦੇ ਆ
ਜਾਂ ਜਦੋਂ ਤੁਸੀਂ ਇੱਥੇ ਆਏ ਹੋਵੋਗੇ ਉਦੋਂ ਕਿਸੇ ਨੇ ਕਿਹਾ ਹੋਣਾ ਯਾਰ ਵਧੀਆ ਤੁਸੀਂ ਇੰਗਲੈਂਡ ਰਹਿੰਦੇ ਸੀ, ਕਿੱਥੇ ਤੁਸੀਂ ਆ ਕੇ ਦੁਕਾਨ ਪਾ ਕੇ ਬਹਿ ਗਏ?
ਕਸ। ਹਾਂਜੀ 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 ਬਹੁਤ ਲੋਕ ਕਹਿੰਦੇ ਨੇ। ਜੇ ਅਸੀਂ ਅੱਜ ਸਪਾਈਸ ਐਂਡ ਸਲਾਈਸ ਖੋਲ੍ਹਿਆ, ਸਾਡੀਆਂ ਅੱਗੇ ਦੋ ਆਉਣ ਵਾਲੀਆਂ ਦੋ ਤਿੰਨ ਸਾਲਾਂ 'ਚ ਆਪਣੀ ਅਸੀਂ ਫਰੈਂਚਾਈਜ਼ੀ ਵੇਚਾਂਗੇ। ਬੱਚਿਆਂ ਲਈ ਔਖਾ ਨਹੀਂ, ਉਹ ਸਾਡੇ ਬੱਚਿਆਂ ਲਈ ਫਿਊਚਰ ਇੱਕ ਅਸੀਂ ਸਟੇਬਲ ਇੱਕ ਕਰਕੇ ਜਾ ਰਹੇ ਹਾਂ, ਸਿਕਿਉਰ ਕਰਕੇ ਜਾ ਰਹੇ ਹਾਂ।
ਸਿਕਿਉਰ ਕਰਕੇ ਜਾਵਾਂਗੇ,
ਆਉਣ ਵਾਲੇ ਅਸੀਂ ਦੋ ਤਿੰਨ ਸਾਲਾਂ ਦੇ ਵਿੱਚ ਮਤਲਬ ਇੰਨਾ ਕੁ ਗਰੋ ਕਰਾਂਗੇ ਕਿ ਤੁਸੀਂ ਮਤਲਬ
ਦੇਖੋ।
ਪਤਾ ਲੱਗ ਜਾਏਗਾ।
ਹਾਂਜੀ ਦੇਖੋਗੇ।
ਹੁਣ ਇੱਥੇ ਆ ਕੇ ਸਾਨੂੰ ਐਂ ਲੱਗਦਾ ਜਿਵੇਂ ਇੱਕ ਫਰੀਡਮ ਜਿਹੀ ਮਿਲ ਗਈ ਹੈ, ਅਸੀਂ ਆਪਣਾ ਕੰਮ ਆਪ ਕਰਨ ਲੱਗ ਗਏ ਹਾਂ ਇੱਥੇ ਆ ਕੇ। ਉਸ ਚੀਜ਼ 'ਚ ਜ਼ਿਆਦਾ ਮਜ਼ਾ ਆ ਰਿਹਾ ਕਰਨ 'ਚ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli, ਇਸ ਵਕਤ ਮੌਜੂਦ ਹਾਂ ਮੈਂ ਮੋਹਾਲੀ ਦੇ ਵਿੱਚ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਪਾਂ ਕਹੀਏ ਮਾਈਗ੍ਰੇਸ਼ਨ ਦਾ ਰੁਝਾਨ ਆ, ਹੈ ਨਾ, ਕਿ ਅਸੀਂ ਵੱਡੇ ਦੇਸ਼ਾਂ ਜਾਂਦੇ ਹਾਂ, ਪਰ ਕੁਝ ਕੁ ਪੰਜਾਬੀ ਆ ਜਿਹੜੇ ਬਾਹਰੋਂ ਵਾਪਸ ਆ ਕੇ ਉਹਨਾਂ ਨੇ ਆਪਦੇ ਜਿਹੜੇ ਹੈਗੇ ਇੱਥੇ ਆਪਦੇ ਦੁਬਾਰਾ ਤੋਂ ਬਿਜ਼ਨਸ ਸ਼ੁਰੂ ਕੀਤੇ। ਖਾਸ ਕਰਕੇ ਉਹਨਾਂ ਪੰਜਾਬੀਆਂ ਵਾਸਤੇ ਇਹੋ ਜਿਹੇ ਜਿਹੜੇ ਜੋੜੇ ਆ ਉਹ ਮਿਸਾਲ ਹੁੰਦੇ ਆ, ਜਿਹੜੇ ਇਹ ਸੋਚਦੇ ਆ ਕਿ ਸ਼ਾਇਦ ਜੇ ਅਸੀਂ ਬਾਹਰ ਨਹੀਂ ਗਏ ਪਤਾ ਨਹੀਂ ਸਾਡੀ ਜ਼ਿੰਦਗੀ ਦਾ ਕਿਹੜਾ ਹਿੱਸਾ ਥੁੜ ਗਿਆ, ਸ਼ਾਇਦ ਅਸੀਂ ਸਕਸੈਸ ਨਹੀਂ ਗਏ, ਹੈ ਨਾ। ਸੋ ਸਾਨੂੰ ਅੱਜ ਮੈਂ ਮਿਲਾਉਣਾ ਸਾਮਨ ਤੇ ਸਿਮਰਨ ਨਾਲ, ਜਿਹੜੇ ਕਿ ਇੰਗਲੈਂਡ ਛੱਡ ਕੇ ਦੁਬਾਰਾ ਉਹਨਾਂ ਨੇ ਇੱਥੇ ਆ ਕੇ ਆਪਣੀ ਜਿਹੜੀ ਸ਼ਾਪ ਕੀਤੀ ਆ, ਇੱਥੇ ਆ ਕੇ fastfood ਦਾ ਕੰਮ ਕਰਦੇ। ਉਹਨਾਂ ਦਾ ਕਿੱਦਾਂ ਦਾ ਸਫ਼ਰ ਰਿਹਾ ਜ਼ਿੰਦਗੀ ਪ੍ਰਤੀ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਪਹਿਲੀ ਗੱਲ ਤਾਂ ਇਹ ਤੁਸੀਂ ਦੱਸੋ ਵੀ ਤੁਸੀਂ ਕਿਹੜੇ ਦੇਸ਼ ਚੋਂ ਵਾਪਸ ਆਏ ਹੋ?
ਅਸੀਂ ਇੰਗਲੈਂਡ ਤੋਂ ਵਾਪਸ ਆਏ ਹਾਂ, ਹਜੇ ਸਾਲ ਕੁ ਹੋਇਆ ਵਾਪਸ ਆਇਆਂ ਨੂੰ ਸਾਨੂੰ।
ਵਾਕਈ ਇਹ ਹੁੰਦਾ ਵੀ ਕਈ ਵਾਰੀ ਤਾਂ ਹੁੰਦਾ ਬੰਦਾ ਜਦੋਂ ਬੰਦਾ ਆਉਂਦਾ ਯਾਰ ਨਾਲ ਦੀ ਨਾਲ ਬੰਦਾ ਜੀ ਜਾ ਲੱਗਣੋਂ ਹਟ ਜਾਂਦਾ, ਵਾਪਸ ਚਲਾ ਜਾਂਦਾ, ਜੀ ਨਹੀਂ ਕੀਤਾ ਕਿ ਸ਼ਾਇਦ ਨਾਲ ਗੱਲ ਬਣੇ ਇੱਥੇ।
ਜੀ। ਨਹੀਂ, ਇੱਦਾਂ ਦਾ ਕੁਛ ਨਹੀਂ ਹੈ। ਜੋ ਆਪਣੇ ਦੇਸ਼ ਹੈ, ਜੋ ਆਪਣਾ ਦੇਸ਼ ਹੀ ਹੈ ਉਹ, ਕਿ ਬਾਹਰ ਅਸੀਂ ਰਹਿ ਕੇ ਆਏ ਹਾਂ, ਪਤਾ ਹੈ ਕਿ ਉੱਥੇ ਸਕਸੈਸਫੁਲ ਵੀ ਹੋਏ ਹਾਂ ਬਾਹਰ ਰਹਿ ਕੇ, ਬਟ ਇੱਥੇ ਆ ਕੇ ਸਾਨੂੰ ਐਂ ਲੱਗਦਾ ਜਿਵੇਂ ਇੱਕ ਫਰੀਡਮ ਜਿਹੀ ਮਿਲ ਗਈ ਹੈ, ਅਸੀਂ ਆਪਣਾ ਕੰਮ ਆਪ ਕਰਨ ਲੱਗ ਗਏ ਹਾਂ ਇੱਥੇ ਆ ਕੇ। ਉਸ ਚੀਜ਼ 'ਚ ਜ਼ਿਆਦਾ ਮਜ਼ਾ ਆ ਰਿਹਾ ਕਰਨ 'ਚ।
ਸਿਮਰਨ, ਕਿੰਨਾ ਟਾਈਮ ਲਾ ਕੇ ਆਏ ਤੁਸੀਂ ਫਿਰ ਇੰਗਲੈਂਡ, ਕਿੰਨਾ ਚਿਰ ਗਏ ਸੀਗੇ?
ਪੰਜ ਸਾਲ ਲਗਾ ਕੇ ਆਏ।
ਪੰਜ ਸਾਲ ਲਗਾਏ। ਤੇ
ਹਾਂਜੀ ਹਾਂਜੀ, ਪਰ ਉਹ 'ਤੇ ਬਹੁਤ ਮਿਹਨਤ ਹੈ, ਬਹੁਤ ਸਟਰਗਲ ਹੈ। ਮਤਲਬ ਬੱਚੇ ਵੀ ਹੈ, ਫੈਮਿਲੀ ਵੀ ਦੇਖਣਾ ਹੈ, ਕਿਉਂਕਿ ਹੁਣ ਫੈਮਿਲੀ ਹੈ, ਬੱਚੇ, ਉੱਥੇ ਬਾਹਰ ਨਾ ਰਹਿ ਕੇ ਅਸੀਂ ਕੰਮ ਸਿਰਫ ਕੰਮ ਹੀ ਦੇਖ ਸਕਦੇ ਹਾਂ, ਨਾ ਫੈਮਿਲੀ ਦੇਖ ਸਕਦੇ ਹਾਂ, ਨਾ ਬੱਚੇ, ਨਾ ਪੇਰੈਂਟਸ। ਇਹ ਹੈ।
ਸਭ ਤੋਂ ਪਹਿਲਾਂ ਲੇਡੀਜ਼ ਤੇ ਇਹ ਬਲੇਮ ਤਾਂ ਇਹ ਆਉਂਦਾ ਵੀ ਜ਼ਿਆਦਾਤਰ ਇਹ ਹੁੰਦਾ ਕੁੜੀਆਂ ਨੂੰ ਹੁੰਦਾ ਵੀ ਯਾਰ ਬਾਹਰ ਆਜ਼ਾਦੀ ਹੈ, ਹੈਨਾ, ਤੇ ਮੰਨ ਲਓ ਮੈਂ ਫ੍ਰੀ ਆਪਦੀ ਗੱਡੀ ਆ, ਆਪਦਾ ਕ੍ਰੈਡਿਟ ਕਾਰਡ ਆ, ਆਪ ਜਾ ਸਕਦੀ ਆ।
ਹਾਂਜੀ ਹਾਂਜੀ ਹਾਂਜੀ
ਵੈਸੇ ਬਹੁਤ ਜ਼ਿਆਦਾ ਮੈਂ ਵੀ ਜਦੋਂ ਬਾਹਰ ਗਿਆ, ਕੈਨੇਡਾ ਗਿਆ, ਮੈਕਸੀਕੋ, ਬਹੁਤ ਲੋਕ ਕਹਿੰਦੇ ਸੀਗੇ ਕਿ ਯਾਰ ਅਸੀਂ ਤਾਂ ਪੰਜਾਬ ਜਾ ਵੜਨੇ ਆ, ਬੰਦੇ ਤਾਂ ਮੁੜਨਾ ਚਾਹੁੰਦੇ ਆ, ਔਰਤਾਂ ਨਹੀਂ ਮੁੜਨਾ ਚਾਹੁੰਦੀਆਂ।
ਹਾਂਜੀ।
ਇਹਦੇ 'ਚ ਕੀ ਸੱਚ?
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈ। ਜੇ ਤੁਸੀਂ ਆਪਣਾ ਸਕਸੈਸ ਹੋਣਾ, ਤੁਸੀਂ ਫੈਮਿਲੀ ਵੀ ਦੇਖਣੀ ਆ, ਬੱਚੇ ਵੀ ਗਰੋ ਕਰਨੇ ਆ ਵਧੀਆ ਲੈਵਲ 'ਤੇ, ਤੁਸੀਂ ਪੜ੍ਹਾਉਣਾ ਲਿਖਾਉਣਾ, ਪੜ੍ਹਾਈ ਦਾ ਸਾਰੇ ਤੁਸੀਂ ਨਾਲ ਨਾਲ ਸਭ ਕੁਝ ਦੇਖਣਾ, ਤਾਂ ਤੁਹਾਨੂੰ ਮਤਲਬ ਇਹ ਹੈ ਕਿ ਤੁਸੀਂ ਆਪਣਾ ਮੀਨ ਹੋ ਕੇ, ਜੇ ਤੁਸੀਂ ਬਾਹਰ ਆਏ ਹੋ ਤਾਂ ਤੁਸੀਂ ਆਪਣੇ ਬਾਰੇ ਮੀਨ ਹੋ ਕੇ ਸੋਚ ਰਹੇ ਹੋ, ਤੁਸੀਂ ਫੈਮਿਲੀ ਬਾਰੇ ਨਹੀਂ। ਜੇ ਤੁਸੀਂ ਆਪਣੀ ਫੈਮਿਲੀ ਬਾਰੇ, ਆਪਣੇ ਕਲਚਰ ਬਾਰੇ ਸੋਚਣਾ, ਤੁਸੀਂ ਬੱਚਿਆਂ ਨੂੰ ਵੀ ਵਧੀਆ ਗਰੋ ਕਰਨਾ, ਤੁਸੀਂ ਆਪਣਾ ਜੇ ਇਨਵੈਸਟਮੈਂਟ ਕਰਨੀ ਹੈ, ਤੁਸੀਂ ਪੰਜਾਬ 'ਚ ਆ ਕੇ ਆਪਣੀ ਵਧੀਆ ਲੈਵਲ 'ਤੇ ਇਨਵੈਸਟਮੈਂਟ ਕਰੋ। ਸਟਰਗਲ ਹੈ, ਮਿਹਨਤ ਕਰਨੀ ਹੈ, ਇੱਥੇ ਮਿਹਨਤ ਕਰੋ ਜਿਹੜੀ ਆਪਾਂ ਉੱਥੇ ਮਿਹਨਤ ਕਰਦੇ ਹਾਂ, ਬਸ ਇਹ ਹੈ।
ਅਹ ਫਿਰ ਪੰਜ ਸਾਲਾਂ ਦਾ ਤੁਸੀਂ ਕਿੱਦਾਂ ਤਜਰਬਾ ਸੀ? ਸਟੂਡੈਂਟ ਗਏ ਸੀਗੇ ਜਾਂ ਅਹ, ਆਪਾਂ ਕਹਿੰਦੇ ਹੈ?
ਐਜ਼ ਆ ਸਟੂਡੈਂਟ ਗਏ ਸੀਗੇ, ਐਜ਼ ਆ ਸਟੂਡੈਂਟ ਗਏ ਸੀਗੇ। ਬਾਅਦ 'ਚ ਫਿਰ ਅਸੀਂ ਵਰਕ ਪਰਮਿਟ ਅਸੀਂ ਚੇਂਜ ਕਰਵਾ ਲਿਆ ਸੀਗਾ ਉਹਦੇ ਵਿੱਚ।
ਠੀਕ ਹੈ।
ਫਿਰ ਉਹ ਵਰਕ ਪਰਮਿਟ ਦੇ ਵਿੱਚ ਅਸੀਂ ਕੰਮ ਕਰਦੇ ਰਹੇ, ਬਟ ਇਹ ਹੈ ਕਿ ਇੱਥੇ ਹੈ ਕੰਮ ਕਰਨ ਦਾ ਵੀ ਇੰਨਾ ਮਜ਼ਾ ਹੀ ਨਹੀਂ ਆ ਰਿਹਾ ਸੀਗਾ ਉੱਥੇ, ਜੋ ਜਿੰਨੇ ਵੀ ਸਾਨੂੰ ਇਹ ਸੀਗਾ ਵੀ ਇੱਥੇ ਜਿਵੇਂ ਫਾਦਰ ਸਾਹਿਬ ਮੇਰੇ ਕਾਫੀ ਢਿੱਲੇ ਹੋ ਗਏ ਸੀਗੇ, ਫਿਰ ਉਹਨਾਂ ਬਾਰੇ, ਫੈਮਿਲੀ ਬਾਰੇ ਸੋਚ ਕੇ ਅਸੀਂ ਮਿਊਚੁਅਲ ਡਿਸੀਜਨ ਲਿਆ ਵਾਪਸ ਮੁੜਨ ਦਾ ਕਿ ਨਹੀਂ, ਹੁਣ ਪੰਜਾਬ ਜਾ ਕੇ ਕੁਛ ਕਰਾਂਗੇ, ਵੀ ਇੱਥੇ ਰਹਿ ਕੇ ਨਹੀਂ ਕਰਨਾ ਕੁਛ ਵੀ।
ਤੇ ਫਿਰ ਕਿੱਦਾਂ ਦਾ ਤਜਰਬਾ ਰਿਹਾ? ਫਿਰ ਪਹਿਲਾ ਕੰਮ ਤੁਸੀਂ ਆਉਣ ਸਾਰੇ fastfood ਤੇ ਕੀਤਾ ਜਾਂ ਉਦੋਂ ਪਹਿਲਾਂ ਵੀ ਕੋਈ ਹੋਰ ਕੰਮ ਕੀਤੇ ਸੀ?
ਨਹੀਂ ਜੀ, ਬਸ ਇਹੀ ਸੋਚਿਆ ਪਹਿਲਾਂ fastfood ਦਾ ਹੀ ਕੀਤਾ।
ਪਹਿਲਾ ਕੰਮ ਹੀ ਅਸੀਂ fastfood ਦਾ ਸ਼ੁਰੂ ਕੀਤਾ ਜੀ।
ਤੇ ਫਿਰ ਕਿੱਦਾਂ ਦਾ ਰਿਹਾ ਇਹਦੇ ਚ?
ਸਾਨੂੰ ਰਿਸਪੌਂਸ ਬਹੁਤ ਵਧੀਆ ਮਿਲਿਆ। ਅਸੀਂ ਫੋਰ ਟਾਈਮਿੰਗ ਅਸੀਂ ਸ਼ੁਰੂ ਕੀਤਾ ਕੰਮ ਪਹਿਲਾਂ ਸਿਰਫ ਦੇਖਣ ਲਈ ਵੀ ਕਿੱਦਾਂ ਕੁ ਰਿਸਪੌਂਸ ਆਉਂਦਾ, ਬਟ ਟਾਈਮ ਬੀਇੰਗ ਸਾਨੂੰ ਇੱਥੇ ਕਾਫੀ ਬੈਨੀਫਿਟ ਹੋਇਆ, ਕਿਉਂਕਿ ਇੱਥੇ ਸ਼ੋਪਸ ਇੰਨੀ ਹੈ ਵੀ ਨਹੀਂ fastfood ਦੀਆਂ, ਅਤੇ ਸਾਨੂੰ ਖਾਲਸਾ ਕਾਲਜ ਬਿਲਕੁਲ ਨਾਲ ਹੀ ਲੱਗਦਾ, ਅਤੇ ਉਹ ਬੱਚਿਆਂ ਕਰਕੇ ਸਾਨੂੰ ਇੰਨਾ ਕੁ ਵਧੀਆ ਰਿਸਪੌਂਸ ਮਿਲਿਆ, ਫਿਰ ਅਸੀਂ ਸੋਚਿਆ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਵਧੀਆ ਲੈਵਲ 'ਤੇ ਖੋਲ੍ਹਿਆ ਜਾਵੇ।
ਹਾਂ,
ਹੁਣ ਸਾਡੀ ਇਹੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਵਧੀਆ ਫੂਡ ਦਿੱਤਾ ਜਾਵੇ, ਵਧੀਆ ਕੁਆਲਿਟੀ ਦਿੱਤੀ ਜਾਵੇ। ਹੁਣ ਬੱਚੇ ਆਉਂਦੇ ਨੇ, ਕਾਫੀ ਖੁਸ਼ ਹੋ ਕੇ ਜਾਂਦੇ ਨੇ, ਸਾਰੇ ਤਾਰੀਫ ਕਰਕੇ ਜਾਂਦੇ ਕਿ ਬਹੁਤ ਵਧੀਆ ਬਣਾਉਂਦੇ।
ਨਹੀਂ ਫਿਰ ਇਹਦੀ ਟ੍ਰੇਨਿੰਗ ਲਈ ਤੇ ਫਿਰ ਆਪ ਹੀ ਸਿੱਖਿਆ ਹੌਲੀ ਹੌਲੀ ਕਰਕੇ?
ਇਹ ਅਸੀਂ ਜਿਵੇਂ ਬਾਹਰ ਅਸੀਂ ਹਸਬੈਂਡ ਵਾਈਫ ਆਪ ਹੀ ਬਣਾਉਂਦੇ ਸੀਗੇ, ਅਤੇ ਉਹ ਮਤਲਬ ਇੱਦਾਂ ਦਾ ਸਾਨੂੰ ਸ਼ੌਂਕ ਪੈ ਗਿਆ ਕਿ ਸਾਨੂੰ ਕਹਿੰਦਾ ਕਿ ਕੁਕਿੰਗ ਤਾਂ ਆਉਂਦੀ ਹੀ ਹੈ, ਕਿਉਂ ਨਾ ਫਿਰ ਬਾਕੀ ਚੀਜ਼ਾਂ ਅਸੀਂ ਐਕਸਪੈਰੀਮੈਂਟ ਕਰਨ ਕਰਦੇ ਰਹਿੰਦੇ ਹਾਂ, ਬਣਾਉਂਦੇ ਰਹਿੰਦੇ ਹਾਂ ਕੁਛ ਨਾ ਕੁਛ।
ਅੱਛਾ,
ਪਹਿਲਾਂ ਅਸੀਂ ਆਪ ਟੇਸਟ ਕਰੀ ਦੀ ਹੈ ਚੀਜ਼, ਸਾਨੂੰ ਆਪ ਨੂੰ ਸਵਾਦ ਲੱਗਦਾ ਤਾਂ ਹੀ ਦੂਜੇ ਨੂੰ ਸਵਾਦ ਲੱਗੇਗਾ।
ਵੈਸੇ ਅਹ, ਮੰਨ ਲਾ ਸਿਮਰਨ, ਇਹ ਕਹਿੰਦੇ ਆ ਲੋਕ ਵੀ ਪੰਜਾਬ 'ਚ ਇਨਸਿਕਿਉਰਿਟੀ ਆ, ਐਡਾ ਵਧੀਆ ਨਹੀਂਗਾ, ਬਾਹਰ ਠੀਕ ਆ, ਇਹਦੇ ਬਾਰੇ ਕੀ ਖਿਆਲ ਹੈ?
ਨਹੀਂ ਜੀ, ਪੰਜਾਬ ਸਭ ਤੋਂ ਬੈਸਟ ਜਿਹੜਾ ਪੰਜਾਬ ਹੈ, ਪੰਜਾਬ 'ਚ ਰਹਿਣਾ ਸਹਿਣਾ ਆਪਣਾ ਕਲਚਰ ਹੈ। ਜੋ ਤੁਸੀਂ ਚੰਗੀ ਤਰ੍ਹਾਂ ਆਪਣਾ ਫੋਲੋ ਕਰਦੇ ਹੋ, ਉੱਥੇ ਬਜ਼ੁਰਗਾਂ ਨੂੰ ਦੇਖਣਾ, ਸਭ ਕੁਛ ਆਪਣਾ ਕਲਚਰ ਫੋਲੋ ਕਰਨਾ, ਮਿਹਨਤ ਕਰਨਾ, ਸਟਰਗਲ ਕਰਨਾ, ਤੁਸੀਂ ਪੜ੍ਹਾਈ ਦੇ ਨਾਲ ਨਾਲ ਸਭ ਕੁਝ ਕਰ ਸਕਦੇ ਹੋ। ਉੱਥੇ ਇਹ ਹੈ ਕਿ ਅੱਜ ਕੱਲ੍ਹ ਬੱਚੇ ਜਿਹੜੇ ਜਾ ਰਹੇ ਨੇ, ਨਿਊ ਯੂਥ ਜਾ ਰਿਹਾ, ਉਹ ਬੜਾ ਸਟਰੈਸ 'ਚ ਜਾ ਰਿਹਾ। ਇੱਥੋਂ ਕਰਜ਼ਾ ਚੱਕ ਕੇ ਜਾਂਦੇ ਨੇ, ਉੱਥੇ ਉਹਨਾਂ ਦਾ ਕਰਜ਼ਾ ਪੂਰਾ ਨਹੀਂ ਹੁੰਦਾ। ਅੱਜ ਕੱਲ੍ਹ ਜੋਬਸ ਵੀ ਨਹੀਂ ਹੈਗੀਆਂ ਉਸ ਅਕੋਰਡਿੰਗ। ਇੱਥੇ ਇਹ ਹੈ ਕਿ ਜਦੋਂ ਤੁਸੀਂ ਕਰਨਾ, ਤੁਸੀਂ ਇੱਥੇ ਪੜ੍ਹੋ ਲਿਖੋ, ਇੱਥੇ ਆਪਣਾ ਬਿਜ਼ਨਸ ਕਰੋ, ਇੱਥੇ ਆਪਣਾ ਗਰੋ ਕਰੋ, ਪੇਰੈਂਟਸ ਦੇਖੋ, ਸਭ ਕੁਝ ਦੇਖੋ, ਇੱਥੇ ਜ਼ਿਆਦਾ ਵਧੀਆ। ਮੈਂ ਤਾਂ ਕਹਿੰਦੀ ਹਾਂ ਇੱਥੇ ਜ਼ਿਆਦਾ ਵਧੀਆ। ਜੇ ਤੁਸੀਂ ਇੱਥੇ ਮਿਹਨਤ ਹੈ ਕਿ ਤੁਸੀਂ ਮਿਹਨਤ ਨੂੰ ਆਪਣਾ ਇਹ ਹੈ ਕਿ ਤੁਸੀਂ ਇੱਥੇ ਗਰੋ ਕਰੋ।
ਮੰਨ ਲਓ ਜਿਵੇਂ ਇੱਥੋਂ ਵੀਹ ਪੱਚੀ ਲੱਖ ਲਾ ਕੇ ਇੱਕ ਸਟੂਡੈਂਟ ਜਾਂਦਾ, ਠੀਕ ਆ, ਉਹਦੇ ਚੋਂ ਕਿੰਨੇ ਕੁ ਮੁੜੇ ਆਉਂਦੇ ਆ ਫਿਰ ਬੰਦੇ ਦੇ?
ਹਾਂਜੀ ਹਾਂ। ਪਹਿਲੇ ਦੋ ਸਾਲ ਤਾਂ ਐਵੇਂ ਕਹੀਏ ਕਿ ਬੱਚੇ ਬੜੇ ਸਟ੍ਰੈਸ ਸਟ੍ਰੈਸ ਰਹਿੰਦੇ ਨੇ। ਅੱਜ ਕੱਲ੍ਹ ਤਾਂ ਮਤਲਬ ਪੇਸ਼ੈਂਸ ਲੈਵਲ ਵੀ ਨਹੀਂ ਹੈਗਾ ਬੱਚਿਆਂ ਦੇ ਵਿੱਚ। ਦੇਖੋ ਹੁਣ ਜੇ ਦੇਖੋ ਦੇਖੀ ਜੇ ਬਾਹਰ ਜਿਹੜੇ ਪਹਿਲਾਂ ਦੇ ਬੱਚੇ ਸੈੱਟ ਹੋਏ ਹੋਏ ਨੇ, ਉਹ ਪੰਜ ਸੱਤ ਸਾਲ ਉਹਨਾਂ ਨੂੰ ਹੋ ਜਾਂਦੇ ਆ। ਅੱਜ ਕੱਲ੍ਹ ਦੇ ਬੱਚੇ ਜਿਹੜੇ ਜਾਂਦੇ ਆ, ਦੋ ਸਾਲ ਵੀ ਨਹੀਂ ਹੋਏ ਹੁੰਦੇ ਉਹਨਾਂ ਨੂੰ, ਸਾਡੇ ਥੱਲੇ ਗੱਡੀ ਵੀ ਹੋਵੇ, ਸਾਡੇ ਕੋਲ ਇਹ ਵੀ ਹੋਵੇ, ਸਾਡੇ ਕੋਲ ਹੁਣ ਕਰਜ਼ਾ ਵੀ ਲਾਉਣਾ, ਮਾਂ ਪਿਓ ਦਾ ਵੀ ਪ੍ਰੈਸ਼ਰ ਹੁੰਦਾ। ਇਹ ਤੋਂ ਵੱਧ ਹੈ ਕਿ ਜੇ ਤੁਸੀਂ ਵੀਹ ਪੱਚੀ ਲੱਖ ਰੁਪਏ ਲਾਉਣਾ, ਤੁਸੀਂ ਇੱਥੇ ਬਹੁਤ ਵਧੀਆ ਬਿਜ਼ਨਸ ਆਪਣਾ ਗਰੋ ਕਰ ਸਕਦੇ ਹੋ, ਖੋਲ੍ਹ ਸਕਦੇ ਹੋ।
ਇੱਥੇ ਕਿੰਨੇ ਰੁਪਏ ਦਾ ਬਿਜ਼ਨਸ ਸ਼ੁਰੂ ਹੋ ਗਿਆ ਫਿਰ ਤੁਹਾਡਾ?
ਸਾਡਾ ਤਾਂ ਜੀ ਬਿਲਕੁਲ ਵੀ ਅਸੀਂ ਕਹੀਏ, ਅਸੀਂ ਤਾਂ ਪੰਜਾਹ ਸੱਠ ਹਜ਼ਾਰ ਲਗਾ ਲਓ ਪਹਿਲਾਂ ਸ਼ੁਰੂ ਸ਼ੁਰੂ ਤੋਂ ਹੌਲੀ ਹੌਲੀ ਕਰਕੇ ਲੱਖ ਡੇਢ ਕੁ ਲੱਖ ਰੁਪਏ ਸਾਡੀ ਇਨਵੈਸਟਮੈਂਟ ਆਈ ਹੈ, ਜ਼ਿਆਦਾ ਨਹੀਂ।
ਮਤਲਬ ਜਿੰਨੀ ਤੁਹਾਡੀ ਦੋਨਾਂ ਦੀ ਜਹਾਜ਼ ਦੀ ਟਿਕਟ ਸੀ ਉਹਨੇ।
ਉਨੀ ਕੁ ਇਨਵੈਸਟਮੈਂਟ ਆਈ ਹੈ ਸਾਡੀ।
ਉਹਨਾਂ ਸਾਡੀ ਹਾਂਜੀ ਹਾਂਜੀ ਬਸ ਇਹ ਹੈ।
ਮੈਂ ਤਾਂ ਬਸ ਇਹੀ ਕਹੂੰਗਾ ਕਿ ਜਿਹੜੇ ਲੋਕੀ ਵੀਹ ਪੱਚੀ ਲੱਖ ਰੁਪਏ ਲਾ ਕੇ ਬਾਹਰ ਜਾਂਦੇ, ਨਹੀਂ ਜਾਣਾ ਚਾਹੀਦਾ ਉਹਨਾਂ ਨੂੰ।
ਲੱਗ ਜਾਂਦੇ ਆ, ਨਹੀਂ ਜਾਣਾ ਅੱਜ ਕੱਲ੍ਹ ਆਪਾਂ ਇੰਨਾ ਕੁਝ ਸੁਣੀਦਾ।
ਇੱਕ ਤਾਂ ਕਰਜ਼ੇ ਥੱਲੇ ਕਰਜ਼ੇ ਥੱਲੇ ਮਰ ਜਾਂਦੇ ਨੇ ਉਹ ਬਿਲਕੁਲ ਹੀ। ਮੈਂ ਕਹਿੰਦਾ ਪੰਜ ਸਾਲ 'ਚ ਵੀ ਪੂਰਾ ਨਹੀਂ ਹੁੰਦਾ।
ਜਿੰਨੀ ਮਰਜ਼ੀ ਤੁਸੀਂ ਮਿਹਨਤ ਕਰ ਲਓ ਉੱਥੇ ਜਾ ਕੇ, ਉਹ ਪੂਰਾ ਨਹੀਂ ਹੋਣਾ ਕਦੇ ਵੀ, ਕਿਉਂਕਿ ਉੱਥੇ ਤੁਹਾਡੀ ਫੈਸਿਲਿਟੀਜ਼ ਇਹੋ ਜਿਹੀਆਂ, ਤੁਹਾਨੂੰ ਗੱਡੀ ਵੀ ਰੱਖਣੀ ਪੈਣੀ ਹੈ, ਤੁਹਾਨੂੰ ਸਾਰਾ ਕੁਝ ਰੱਖਣਾ ਪੈਣਾ, ਅਕੋਰਡਿੰਗ ਟੂ the society ਚੱਲਣਾ ਪੈਣਾ। ਬਟ ਇਹ ਹੈ ਕਿ ਉਹ ਬੱਚਾ ਕਦੇ ਵੀ ਕਾਮਯਾਬ ਨਹੀਂ ਹੋਏਗਾ ਫਿਰ ਉਹ।
ਹੂੰ।
ਤੇ ਅਹ, ਮੰਨ ਲਓ ਤੁਹਾਡੀ ਫੈਮਿਲੀ 'ਚ ਹੋਰ ਕੌਣ ਕੌਣ ਹਸਬੰਡ ਵਾਈਫ ਤੋਂ ਬਿਨਾਂ ਤੁਹਾਡੇ ਬੱਚੇ ਵੀ ਨੇ?
ਹਾਂਜੀ, ਬੱਚੇ ਨੇ ਤੇ ਪੇਰੈਂਟਸ ਨੇ, ਮੰਮੀ ਪਾਪਾ ਨੇ, ਦੋ ਬੱਚੇ ਨੇ।
ਅਹ, ਕਿੰਨੇ ਬੱਚੇ ਤੁਹਾਡੇ? ਮਤਲਬ ਤੁਸੀਂ ਬੱਚਿਆਂ ਕ- ਦੀ ਖਾਸ ਕਰਕੇ ਸਟੱਡੀ ਵਾਸਤੇ ਵਾਪਸ ਆਏ ਆਪਾਂ ਕਹਿ ਸਕਦੇ?
ਨਹੀਂ, ਪੇਰੈਂਟਸ ਵੀ ਬਜ਼ੁਰਗ ਵੀ ਨੇ, ਉਹ ਸੱਤਰ ਸਾਲ ਤੋਂ ਉੱਪਰ ਹੋ ਚੁੱਕੇ ਨੇ। ਮਤਲਬ ਉਹਨਾਂ ਦਾ ਬਾਹਰ ਆਉਣਾ ਥੋੜ੍ਹਾ ਪੋਸੀਬਲ ਨਹੀਂ ਸੀਗਾ, ਪਾਪਾ ਨੂੰ ਹਾਰਟ ਅਟੈਕ ਹੋ ਗਿਆ ਸੀਗਾ, ਸੋ that's why ਮਤਲਬ ਇੱਧਰ ਦੇਖਣ ਵਾਲਾ ਉਹਨਾਂ ਨੂੰ ਕੋਈ ਨਹੀਂ ਸੀਗਾ। ਬੱਚੇ ਤਾਂ ਚਲੋ ਕੋਈ ਗੱਲ ਨਹੀਂ, ਬੱਚੇ ਤਾਂ ਨਾਲ ਹੀ ਸੀਗੇ।
ਬੱਚਿਆਂ ਦਾ ਵੀ ਫਿਊਚਰ ਅਸੀਂ ਦੇਖਿਆ, ਕਿਉਂਕਿ ਉੱਥੇ ਦੇ ਬੱਚੇ ਜਿਵੇਂ ਉੱਥੇ ਪ੍ਰੈਕਟੀਕਲ ਚੀਜ਼ਾਂ ਜ਼ਿਆਦਾ ਨੇ, ਆਪਣੇ ਜਿਹੜੇ ਇੱਥੇ ਬੱਚੇ ਨੇ ਉਹ ਜ਼ਿਆਦਾ ਤੇਜ਼ ਨੇ ਪੜ੍ਹਾਈ ਦੇ ਵਿੱਚ।
ਹਾਂਜੀ।
ਜੋ ਚੀਜ਼ਾਂ ਆਪਣੀ ਇੱਥੇ ਛੇਵੀਂ ਸੱਤਵੀਂ ਦੇ ਵਿੱਚ ਬੱਚਾ ਕਰ ਲੈਂਦਾ, ਉਹ ਉੱਥੇ ਜਾ ਕੇ ਪਲੱਸ ਟੂ 'ਚ ਸਿਖਾਈਆਂ ਜਾਂਦੀਆਂ ਨੇ।
ਅੱਛਾ।
ਹੂੰ।
ਇਸ ਕਰਕੇ ਆਪਣੀ ਜਿਹੜੀ ਪੜ੍ਹਾਈ ਹੈ ਇੱਥੇ ਆਪਣੇ ਦੇਸ਼ ਦੀ, ਉਹ ਜ਼ਿਆਦਾ ਕਾਮਯਾਬ ਹੈ।
ਇੱਕ ਇਹ ਕਹਿੰਦੇ ਪੰਜਾਬ ਦੇ ਵਿੱਚ ਨਸ਼ਾ ਬਹੁਤ ਆ, ਬਾਹਰ ਕਿਵੇਂ ਆ ਕੰਮ?
ਬਾਹਰ ਵੀ ਬਹੁਤ ਜ਼ਿਆਦਾ ਨਸ਼ਾ ਹੈ ਜੀ।
ਬਾਹਰ ਵੀ ਜੀ ਬਹੁਤ ਹੈ, ਬਹੁਤ ਜ਼ਿਆਦਾ।
ਅਸੀਂ ਕਹਿੰਦੇ ਹਾਂ ਕਿ ਪੰਜਾਬ 'ਚ ਨਹੀਂ ਹੈਗਾ, ਬਾਹਰ ਬਾਹਰ ਮੈਂ ਕਹਿੰਦਾ ਪੰਜਾਬ ਨਾਲੋਂ ਜ਼ਿਆਦਾ ਨਸ਼ਾ। ਜਿਹੜੇ ਲੋਕ ਇੱਥੋਂ ਦੀ ਮੈਂ ਨਸ਼ਾ ਛੱਡ ਕੇ ਜਾਂਦੇ ਨੇ, ਉਹ ਫਿਰ ਦੁਬਾਰਾ ਨਸ਼ੇ 'ਤੇ ਲੱਗ ਜਾਂਦੇ ਉੱਥੇ ਜਾ ਕੇ।
ਉੱਥੇ ਤਾਂ ਬੱਚਿਆਂ ਨੂੰ ਇੰਨੀ ਖੁੱਲ੍ਹ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਕੁਛ ਨਹੀਂ ਕਹਿ ਸਕਦੇ, ਉਹਨਾਂ ਨੂੰ ਰੋਲ ਲਾਅ ਐਂਡ ਰੂਲਸ ਸਭ ਕੁਝ ਸਿਖਾਇਆ ਜਾਂਦਾ। ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਘੂਰ ਨਹੀਂ ਸਕਦੇ, ਉਹ ਕਹਿੰਦੇ ਅਸੀਂ ਨਾਲ ਹੀ ਪੁਲਿਸ ਨੂੰ ਕਾਲ ਕਰ ਲੈਣੀ ਆ। ਮਤਲਬ ਇੱਦਾਂ ਤੁਸੀਂ ਇੰਨਾ ਕੁ ਕਿ ਪੇਰੈਂਟਸ ਨੂੰ ਡਰ ਕੇ ਰਹਿਣਾ ਪੈਂਦਾ ਬੱਚਿਆਂ ਤੋਂ, ਇੱਦਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਨਹੀਂ।
ਬਾਰਾਂ ਤੇਰਾਂ ਸਾਲ ਦਾ ਬੱਚਾ ਉੱਥੇ ਮਤਲਬ ਸਿਗਰਟ ਪੀਂਦਾ ਤੁਹਾਨੂੰ ਦਿਖੂਗਾ।
ਹਾਂਜੀ।
ਆਪਣੇ ਪੰਜਾਬੀ ਪੰਜਾਬੀ ਬੱਚੇ ਵੀ ਜਿਹੜੇ ਹੈਗੇ ਨੇ, ਉਹ ਵੀ ਸਿਗਰਟਾਂ ਪੀਂਦੇ ਦਿਖਣਗੇ ਤੁਹਾਨੂੰ।
ਬੜਾ ਇੱਥੇ ਅਜੇ ਉਹ ਚੀਜ਼ ਤੋਂ ਥੋੜਾ ਬਚਾ।
ਉਹ ਚੀਜ਼ ਦਾ ਇਹ ਤਾਂ ਥੋੜ੍ਹਾ ਪੇਰੈਂਟਸ ਦਾ ਡਰ ਹੈਗਾ, ਉੱਥੇ ਪੇਰੈਂਟਸ ਦਾ ਬਿਲਕੁਲ ਡਰ ਨਹੀਂ ਹੈਗਾ।
ਹਾਂਜੀ।
ਤੇ ਫਿਰ ਜਿਵੇਂ ਮੰਨ ਲਓ ਇੱਥੇ ਅਹ, ਆਪਾਂ ਨੂੰ ਕਸਟਮਰ ਦਾ ਕਿੱਦਾਂ ਦਾ ਰਿਸਪੌਂਸ ਰਹਿੰਦਾ ਤੁਹਾਨੂੰ ਲੋਕਾਂ ਦਾ, ਅਹ, ਜਾਂ ਜਦੋਂ ਤੁਸੀਂ ਇੱਥੇ ਆਏ ਹੋਵੋਗੇ ਉਦੋਂ ਕਿਸੇ ਨੇ ਕਿਹਾ ਹੋਣਾ ਯਾਰ ਵਧੀਆ ਤੁਸੀਂ ਇੰਗਲੈਂਡ ਰਹਿੰਦੇ ਸੀ, ਕਿੱਥੇ ਤੁਸੀਂ ਆ ਕੇ ਦੁਕਾਨ ਪਾ ਕੇ ਬਹਿ ਗਏ?
ਕਸ ਹਾਂਜੀ। ਹਾਂਜੀ ਹਾਂਜੀ, ਬਹੁਤ ਲੋਕ ਕਹਿੰਦੇ ਨੇ, ਬਹੁਤ ਲੋਕਾਂ ਨੇ ਕਿਹਾ, ਬਟ ਇਹ ਹੈ ਕਿ ਨਹੀਂ, ਮਤਲਬ ਜਦੋਂ ਬ- ਬੰ ਦੇਖਦਾ ਵੀ ਅਸੀਂ ਹੌਲੀ ਹੌਲੀ ਗਰੋ ਕਰ ਰਹੇ ਹਾਂ, ਸਾਨੂੰ ਅਸੀਂ ਪਹਿਲੇ ਦੋ ਮਹੀਨੇ ਤਾਂ ਚਲੋ ਨੋ ਪ੍ਰੋਫਿਟ ਨੋ ਲੋਸ 'ਤੇ ਕੰਮ ਕੀਤਾ, ਹੌਲੀ ਹੌਲੀ ਬਣਦਾ ਹੈ ਕਿ ਤੁਸੀਂ ਇਨਵੈਸਟਮੈਂਟ ਕਰਨੀ ਹੈ ਇੱਥੇ ਹੀ ਕਰੋ, ਕਸਟਮਰ ਵੀ ਬਣਦੇ ਆ, ਨੋ ਡਾਊਟ ਕਿ ਇੱਦਾਂ ਨਹੀਂ ਹੈ ਕਸਟਮਰ ਨਹੀਂ ਬਣਦੇ, ਕੰਮ ਚੱਲਦਾ, ਹਰ ਇੱਕ ਕੰਮ ਨੂੰ ਸਾਲ ਦੋ ਸਾਲ ਤਾਂ ਲੱਗਦੇ ਹੀ ਹੈ। ਇਹ ਹੈ ਕਿ ਆਉਣ ਵਾਲੀ ਜਨਰੇਸ਼ਨ ਲਈ ਜੇ ਤੁਸੀਂ ਆਪਣਾ ਬਿਜ਼ਨਸ ਬਣਾਉਣਾ ਹੈ ਤਾਂ ਤੁਹਾਨੂੰ ਸਟਰਗਲ ਕਰਨਾ ਪੈਣਾ ਦੋ ਤਿੰਨ ਸਾਲ। ਇੱਦਾਂ ਨਹੀਂ ਹੈ ਕਿ ਕਸਟਮਰ ਤੁਸੀਂ ਕਈ ਵਾਰ ਪ੍ਰੋਫਿਟ ਵੀ ਹੁੰਦਾ, ਕਈ ਵਾਰ ਲੋਸ 'ਚ ਵੀ ਜਾਣਾ ਪੈਂਦਾ। ਇੱਦਾਂ ਨਹੀਂ ਹੈ ਕਿ ਆਪਣਾ ਜੇ ਤੁਸੀਂ ਬਿਜ਼ਨਸ ਆਪਣਾ ਨਾਮ ਬਣਾਉਣਾ ਹੈ, ਤੁਸੀਂ ਬਾਹਰ ਰਹਿ ਕੇ ਇਹ ਚੀਜ਼ਾਂ ਨਹੀਂ ਕਰ ਸਕਦੇ। ਬਾਹਰ ਆਪਣਾ ਨਾਮ ਬਣਾਉਣਾ, ਆਪਣਾ ਬਿਜ਼ਨਸ ਗਰੋ ਕਰਨਾ ਬੜਾ ਮੁਸ਼ਕਿਲ ਅੱਜ ਦੀ ਡੇਟ 'ਚ। ਇਹੀ ਤੁਸੀਂ ਆਪਣਾ ਜੇ ਅਸੀਂ ਅੱਜ ਸਪਾਈਸ ਐਂਡ ਸਲਾਈਸ ਖੋਲ੍ਹਿਆ, ਸਾਡੀਆਂ ਅੱਗੇ ਦੋ ਆਉਣ ਵਾਲੀਆਂ ਦੋ ਤਿੰਨ ਸਾਲਾਂ 'ਚ ਆਪਣੀ ਅਸੀਂ ਫਰੈਂਚਾਈਜ਼ੀ ਵੇਚਾਂਗੇ, ਬੱਚਿਆਂ ਲਈ ਔਖਾ ਨਹੀਂ, ਉਹ ਸਾਡੇ ਬੱਚਿਆਂ ਲਈ ਫਿਊਚਰ ਇੱਕ ਅਸੀਂ ਸਟੇਬਲ ਇੱਕ ਕਰਕੇ ਜਾ ਰਹੇ ਹਾਂ, ਸਿਕਿਉਰ ਕਰਕੇ ਜਾ ਰਹੇ ਹਾਂ।
ਸਿਕਿਉਰ ਕਰਕੇ ਜਾਵਾਂਗੇ।
ਤੇ ਅਹ, ਜਿਹੜਾ ਬਾਹਰ ਇਹ ਚੀਜ਼ਾਂ ਪੋਸੀਬਲ ਜਿਹੜੀਆਂ ਹੈ ਨਹੀਂ ਸੀ, ਕਾਰਨ ਕਿ ਤੁਹਾਨੂੰ ਖਾਸ ਦੱਸ ਦਿੱਤਾ ਪੇਰੈਂਟਸ ਕਰਕੇ ਤਾਂ
ਨਹੀਂ, ਹੁਣ ਤੁਸੀਂ ਦੇਖੋ ਅਸੀਂ ਪੰਜ ਸਾਲ ਰਹਿ ਕੇ ਆਏ, ਜੇ ਹੁਣ ਅਸੀਂ ਪੰਜ ਸਾਲ ਬਾਅਦ ਅਸੀਂ ਪੀ ਆਰ ਅਸੀਂ ਅਪਲਾਈ ਕਰਨਾ, ਜੇ ਅਸੀਂ ਪੰਜ ਸਾਲ ਦੇ ਵਿੱਚ ਤੀਹ ਪੈਂਤੀ ਲੱਖ ਰੁਪਏ ਕਮਾਉਣਾ ਹੈ ਤੇ ਸਾਨੂੰ ਫਿਰ ਉਹੀ ਤੁਸੀਂ
ਜੀ ਜੀ
ਉਹੀ ਚੱਕ ਕੇ ਸਰਕਾਰ ਨੂੰ ਦੇ ਦੇਣਾ।
ਸਰਕਾਰ ਨੂੰ ਦੇਣਾ।
ਅੱਛਾ, ਉਹੀ ਮਤਲਬ ਪੀਆਰ ਵਾਲੇ ਸਰਕਾਰ ਨੂੰ ਦੇ ਦੇਣਾ।
ਤੇ ਸੋ ਸਰਕਾਰ ਨੂੰ ਦੇ ਦੇਣਾ, ਫਿਰ ਤੁਹਾਨੂੰ ਜ਼ੀਰੋ ਤੋਂ ਲਾਈਫ ਸ਼ੁਰੂ ਕਰਨੀ ਪੈਂਦੀ ਹੈ।
ਹਾਂ।
ਫਿਰ ਤੁਸੀਂ ਪੰਜ ਸਾਲ ਮਿਹਨਤ ਕਰੋ, ਫਿਰ ਤੁਸੀਂ ਚਾਲੀ ਲੱਖ ਰੁਪਇਆ ਕਮਾਓ।
ਤੇ ਫਿਰ ਇਹ ਜੇ ਮੰਨ ਲਓ ਇੰਨਾ ਸਟਰਗਲ ਔਖਾ ਆ, ਫਿਰ ਇਹ ਲੋਕ ਇੱਥੋਂ ਇੰਨਾ ਮਾਏ- ਜਿਹੜਾ ਪੰਜਾਬ ਖਾਲੀ ਕਿਉਂ ਹੋ ਗਿਆ, ਇਹਦਾ ਕੀ ਕਾਰਨ ਰਿਹਾ?
ਫਿਰ
ਮਤਲਬ ਲਾਈ ਲੱਗਨੇ ਭੇਡ ਚਾਲ ਨੇ ਬਸ, ਹੋਰ ਕੁਛ ਨਹੀਂ।
ਇਹ ਜੀ ਭੇਡ ਚਾਲ ਹੈ ਜੀ, ਠੀਕ ਹੈ, ਭੇਡ ਚਾਲ ਹੈ ਜੀ। ਬਾਹਰ ਐਂ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਦਰੱਖਤਾਂ 'ਤੇ ਪੈਸੇ ਲੱਗੇ ਨੇ, ਕਿ ਜਾਂਦੀ ਕਮਾਈਆਂ ਸ਼ੁਰੂ ਹੋ ਜਾਂਦੀ ਹੈ। ਜਿਹੜਾ ਬੰਦਾ ਜਾ ਕੇ ਵਾਪਸ ਮੁੜਿਆ ਹੁੰਦਾ, ਉਹਨੂੰ ਪੁੱਛ ਕੇ ਦੇਖੋ ਕੀ ਹਾਲ ਨੇ।
ਤੇ ਤੁਹਾਡੇ ਨਾਲ ਦੇ ਜਿਹੜੇ ਅਜੇ ਉੱਥੇ ਲੋਕ ਨੇ ਜਾਂ ਇੱਥੇ ਆਏ ਆ, ਉਹਨਾਂ ਉਹ ਫਿਰ ਤੁਹਾਨੂੰ ਕੀ ਸੁਜੈਸਟ ਕਰਦਾ ਤੁਹਾਡੀ ਗੱਲਬਾਤ?
ਨਹੀਂ, ਮੇਰੇ ਨਾਲ ਦੇ ਜਿੰਨੇ ਸੀਗੇ, ਸਾਡੇ ਨਾਲ ਕਪਲ ਸੀਗੇ ਚਾਰ ਪੰਜ, ਉਹ ਸਾਰੇ ਵਾਪਸ ਆ ਗਏ।
ਉਹ ਸਾਰੇ ਵਾਪਸ ਆ ਗਏ।
ਅੱਛਾ,
ਉਹ ਵੀ ਉਹਨਾਂ ਨੇ ਵੀ ਡਿਸੀਜਨ ਲਿਆ ਕਿ ਨਹੀਂ ਰਹਿਣਾ ਨਹੀਂ।
ਹਾਂਜੀ।
ਉਹ ਸਾਡੇ ਨਾਲ ਉਹ ਆਪਣਾ ਕੰਮ, ਕਿਸੇ ਨੇ ਕੋਸਮੈਟਿਕ ਦੀ ਸ਼ੋਪ ਖੋਲ੍ਹ ਲਈ, ਕੋਈ ਕੋਈ ਕੰਮ 'ਚ ਲੱਗ ਗਿਆ, ਕੋਈ ਸਾਰੇ ਸਾਰੇ ਮੁੜ ਆਏ ਵਾਪਸ ਸਾਡੇ ਨਾਲ ਦੇ।
ਹੂੰ।
ਮੰਨ ਲਓ ਇੱਕ ਤਰ੍ਹਾਂ ਦਾ ਬਾਹਰ ਜਾ ਕੇ ਟ੍ਰੇਨ ਤਾਂ ਹੋ ਜਾਂਦਾ ਬੰਦਾ, ਹੈ ਨਾ, ਵੀ ਕੰਮ ਕਰਨ
ਹਾਂਜੀ ਹਾਂਜੀ, ਬਸ ਇਹ ਆ, ਹਾਂਜੀ।
ਹਾਂ, ਇੱਕ ਰਿਸਪੌਂਸਿਬਿਲਿਟੀਜ਼ ਬੰਦਾ ਜਿਹੜੀ ਹੈਗੀਆਂ ਉਹ ਪੂਰੀਆਂ ਹੋ ਜਾਂਦੀਆਂ।
ਹੁਣ ਅਸੀਂ ਇੱਥੇ ਇੱਥੇ ਆ ਕੇ ਬਿਲਕੁਲ ਸ਼ਰਮ ਨਹੀਂ ਕਰਦੇ। ਹੁਣ ਇੱਦਾਂ ਪਹਿਲਾਂ ਸ਼ਰਮ ਆਉਂਦੀ ਸੀਗੀ, ਅਸੀਂ ਬਿਲਕੁਲ ਆਪਣੇ ਆਪ ਹੀ ਬਰਤਨ ਧੋਈ ਦੇ, ਆਪ ਹੀ ਕਸਟਮਰ ਨੂੰ ਸਰਵਿਸ ਦੇਈਦੀ ਹੈ ਜਾਂ ਕੁਛ ਇੱਦਾਂ, ਕੋਈ ਨਹੀਂ, ਆਪ ਹੀ ਬਣਾਈਦਾ, ਆਪ ਹੀ ਦੇਈਦਾ, ਇੱਦਾਂ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ। ਇੱਦਾਂ ਅਗਲਾ ਕਹਿੰਦਾ ਵੀ ਨਹੀਂ ਨਹੀਂ ਸ਼ਰਮ ਆਉਂਦੀ, ਅਸੀਂ ਨਹੀਂ ਇਹ ਕੰਮ ਕਰਿਆ, ਇਹ ਕੰਮ। ਬਾਹਰ ਵੀ ਤਾਂ ਲੇਬਰ ਹੀ ਹੈ ਇੱਕ ਤਰ੍ਹਾਂ ਦੀ, ਸੋਚਿਆ ਜਾਵੇ। ਬਾਹਰ ਇਹ ਕੋਈ ਦੇਖਦਾ ਨੀਗਾ। ਇੱਧਰ ਹੈ ਕਿ ਮਤਲਬ ਅੱਜ ਕੱਲ੍ਹ ਮਤਲਬ ਸਾਨੂੰ ਮਤਲਬ ਜੇ ਹੁਣ ਅਸੀਂ ਪੰਜਾਬੀ ਹਾਂ ਤਾਂ ਲੋਕ ਵਧੀਆ ਡੀਲ ਕਰਦੇ, ਉੱਥੋਂ ਖਾਣਾ ਪ੍ਰੈਫਰ ਕਰਦੇ ਜਿੱਥੇ ਸਫਾਈ ਹੈ ਕਿ ਤੁਸੀਂ ਪੰਜਾਬੀ ਹੋ, ਬੰਦਾ ਉੱਥੇ ਮੁੜ ਮੁੜ ਆਉਂਦਾ।
ਜੀ।
ਹਾਂਜੀ।
ਮਤਲਬ ਜਿਹੜਾ ਹੋਰ ਕੀ ਕਹਿਣਾ ਚਾਹੋਗੇ, ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਵੀ ਕਿੱਦਾਂ ਜਿਹੜੇ ਸਾਡੇ ਯੂਥ ਵਾਸਤੇ ਕੀ ਕਹੋਗੇ? ਕਿਉਂਕਿ ਜਿਹੜੇ ਹੁਣ ਨਵੇਂ ਬੱਚੇ ਆ ਪਲੱਸ ਟੂ ਵਾਲੇ ਹੁੰਦੇ ਆ ਨਾ, ਉਹਨਾਂ ਨੂੰ ਇੱਕ ਵਾਰੀ ਚਾਅ ਹੁੰਦਾ ਯਾਰ ਕਿਸ ਤਰੀਕੇ ਨਾਲ ਬਾਹਰ ਲੰਘ ਜੇ।
ਹੂੰ।
ਪੇਰੈਂਟਸ ਨੂੰ ਵੀ ਇਹ ਹੁੰਦਾ ਵੀ ਯਾਰ ਇੱਕ ਵਾਰੀ ਅੱਖਾਂ ਤੋਂ ਪਰੇ ਕੱਢ ਦੇ, ਭਾਵੇਂ ਪਿੱਛੇ ਜੋ ਮਰਜ਼ੀ ਹੁੰਦਾ ਹੋਵੇ। ਲੋਕਾਂ ਨੇ ਜ਼ਮੀਨਾਂ ਵੇਚਤੀਆਂ, ਘਰ ਵੇਚਤੇ, ਇਹਦੇ
ਹਾਂਜੀ।
ਹਾਂਜੀ।
ਬਾਰੇ ਕੀ ਕਹੋਗੇ?
ਬੇਸਿਕਲੀ ਮੈਂ ਇਹੀ ਕਹਿਣਾ ਚਾਹੂੰਗਾ ਕਿ ਵੀ ਇਹ ਚੀਜ਼ ਤੋਂ ਦੂਰ ਹੀ ਰਹਿਣ। ਸਿਰਫ ਬਾਹਰ ਦੀ ਜਿਹੜੀ ਲਾਈਫ ਹੈ ਉਹ ਸਿਰਫ ਦੂਰੋਂ ਹੀ ਚੰਗੀ ਲੱਗਦੀ ਹੈ, ਪਰ ਉੱਥੇ ਜਾ ਕੇ ਜਿਹੜੀ ਲਾਈਫ ਹੈ ਬੱਚਾ ਰੁਲ ਜਾਂਦਾ, ਜਿਹੜਾ ਬੱਚਾ ਜਾ ਰਿਹਾ।
ਸਭ ਤੋਂ ਜ਼ਿਆਦਾ ਤਾਂ ਕਿ ਮੈਡੀਕਲ ਸਹੂਲਤਾਂ ਨਹੀਂ ਹੈਗੀਆਂ ਉੱਥੇ।
ਠੀਕ ਹੈ। ਹਾਂ, ਮੈਡੀਕਲ ਮੈਡੀਕਲ ਵਾਸਤੇ ਜੇ ਆਪਾਂ ਗੱਲ ਕਰੀਏ ਤਾਂ ਮੈਂ ਕਹਿੰਦਾ ਆਪਣਾ ਦੇਸ਼ ਜ਼ਿਆਦਾ ਬੈਟਰ ਆ ਮੈਡੀਕਲ ਫੀਲਡ ਦੇ ਵਿੱਚ।
ਹੂੰ।
ਅਤੇ ਤੁਸੀਂ ਆਹ ਜਿਹੜਾ ਕਿ ਸਮਾਂ ਚੇਂਜ ਹੋ ਰਿਹਾ, ਆਪਾਂ ਮੈਂ ਕਹਿੰਦਾ ਹੁਣ ਤਾਂ ਪੰਜਾਬੀ ਲੋਕ ਪਹਿਲਾਂ ਜਿਹੜੇ ਆਪਾਂ ਹੁਣ ਕਾਫੀ ਲੋਕਾਂ ਨੇ ਕੰਮ ਖੋਲ੍ਹ ਲਿਆ ਇੱਥੇ ਪੰਜਾਬ ਦੇ ਵਿੱਚ, ਠੀਕ ਹੈ।
ਹੂੰ
ਪਹਿਲਾਂ ਇਹ ਚੀਜ਼ ਦੇਖਣ ਨੂੰ ਮਿਲਦੀ ਸੀ, ਪਹਿਲਾਂ ਤਾਂ ਭਈਏ ਸੀਗੇ ਜਿਹੜੇ ਆਪਣੇ fastfood ਚਲਾਉਂਦੇ ਸੀਗੇ, ਬਟ ਹੁਣ ਆਪਣੇ ਪੰਜਾਬੀ ਜਿਹੜੇ ਲੋਕ ਨੇ ਇਹ ਕੰਮ
ਜੀ,
ਹੂੰ।
ਵਿੱਚ ਪੈ ਗਏ ਨੇ।
ਹੂੰ।
ਸ਼ਾਇਦ ਹੌਲੀ ਹੌਲੀ ਪਤਾ ਲੱਗ ਰਿਹਾ ਲੋਕਾਂ ਨੂੰ ਕਿ ਬਾਹਰ ਜਾ ਕੇ ਕੋਈ ਫਾਇਦਾ ਨਹੀਂ ਹੈ, ਇੱਥੇ ਰਹਿ ਕੇ ਕੰਮ ਕਰਨ 'ਚ ਫਾਇਦਾ।
ਬਿਲਕੁਲ। ਇੱਕ ਸਾਡੇ ਵਾਲੇ ਬੰਦੇ ਨੂੰ ਇਹ ਹੁੰਦਾ ਕਿ ਯਾਰ ਅਸੀਂ ਜਿਹੜੇ ਚਿੱਟੇ ਪਾਏ ਹੋਣ, ਵੱਡੀ ਸਾਰੀ ਗੱਡੀ ਤੇ ਆਉਣਾ ਹੋਵੇ,
ਹਾਂ।
ਬਸ।
ਪੰਦਰਾਂ ਵੀਹ ਸਟਾਫ ਵਾਲੇ ਹੋਣ, ਭਾਵੇਂ ਬਚੇ ਨਾ। ਅਸਲ ਦੇ ਵਿੱਚ ਅਸੀਂ ਸ਼ੁਰੂ ਕਰਦੇ ਹਾਂ ਮਾਲਜ਼ ਤੋਂ, ਵੱਡੇ ਥਾਂ, ਵੱਡੇ ਵੱਡੀਆਂ ਸ਼ਾਪਸ ਤੋਂ, ਮੰਨ ਲਓ ਪੰਜਾਹ ਸੱਠ ਲੱਖ ਰੁਪਇਆ ਲਾ ਕੇ, ਤੇ ਮੁੜ ਕੇ ਉਹਦੇ ਬਚਦਾ ਕੁਝ ਨਹੀਂ, ਉਹ ਛੇ ਲੱਖ 'ਚ ਵੇਚਣੀ ਪੈਂਦੀ ਹੈ।
ਹੂੰ। ਬਿਲਕੁਲ।
ਹੂੰ।
ਅਸਲ 'ਚ ਬਾਈਆਂ ਵਾਂਗੂ ਠੀਕ ਹੈ, ਤੁਸੀਂ ਥੱਲਿਓਂ ਰੂਟ ਲੈਵਲ ਤੋਂ ਸ਼ੁਰੂ ਕਰੋ ਤਾਂ ਕਿ ਜਿਹੜਾ ਹੈਗਾ ਟੌਪ ਤੇ ਜਾਓ, ਹੈ ਨਾ।
ਬਿਲਕੁਲ ਜੀ।
ਹੁਣ ਸਾਨੂੰ ਪਤਾ ਸਾਡੀਆਂ ਕੀ ਗਲਤੀਆਂ ਨੇ, ਸਾਨੂੰ ਕਿੱਥੋਂ ਪ੍ਰੋਫਿਟ ਹੋਣਾ, ਕਿੱਥੋਂ ਲੋਸ ਆ, ਸਾਨੂੰ ਕਿ ਸਾਡੀ ਕੀ ਗਲਤੀਆਂ ਨੇ, ਅਸੀਂ ਕਿੱਥੋਂ ਬਚਾਉਣਾ, ਕਿੱਥੋਂ ਸੇਵਿੰਗ ਕਰਨੀ ਹੈ। ਅਸੀਂ ਥੋੜ੍ਹੀ ਥੋੜ੍ਹੀ ਚੀਜ਼ ਤੋਂ ਮਟੀ ਆਪਾਂ ਅਸੀਂ ਕੁਆਲਿਟੀ ਵੀ ਦੇਣੀ ਹੈ, ਅਸੀਂ ਸਭ ਕੁਝ ਦੇਖਣਾ। ਜੇ ਅਸੀਂ ਹੁਣ ਜ਼ੀਰੋ ਤੋਂ ਸਟਾਰਟ ਕੀਤਾ, ਸਾਨੂੰ ਮਾਈਨਰ ਤੋਂ ਬੇਸ ਬੇਸ ਤੋਂ ਸਟਾਰਟ ਕੀਤਾ, ਸਾਨੂੰ ਸਭ ਕੁਝ ਪਤਾ ਸਾਡੀ ਕੀ ਗਲਤੀਆਂ ਨੇ। ਆਉਣ ਵਾਲੇ ਅਸੀਂ ਦੋ ਤਿੰਨ ਸਾਲਾਂ ਦੇ ਵਿੱਚ ਮਤਲਬ ਇੰਨਾ ਕੁ ਗਰੋ ਕਰਾਂਗੇ ਕਿ ਤੁਸੀਂ ਮਤਲਬ
ਦੇਖੋ
ਪਤਾ ਲੱਗ ਜਾਏਗਾ।
ਹਾਂਜੀ ਦੇਖੋਗੇ।
ਉਹਨੇ ਬੇਸਿਕਲੀ ਅਸੀਂ ਜਦ ਬਾਹਰੋਂ ਆਏ ਹਾਂ, ਸਾਨੂੰ ਫਰੈਂਚਾਈਜ਼ੀ ਦੀ ਆਫਰਸ ਆਈਆਂ ਸੀਗੀਆਂ
ਹਾਂਜੀ।
ਹਾਂ।
ਵੀ ਸਾਡੇ ਕੋਲ ਸੀਗਾ ਉਦੋਂ ਇਨਵੈਸਟਮੈਂਟ ਸੀਗੀ, ਸਾਨੂੰ ਸੀਗਾ ਵੀ ਤੁਸੀਂ ਵੀਹ ਲੱਖ ਰੁਪਈਆ ਲਓ, ਫਰੈਂਚਾਈਜ਼ੀ ਲੈ ਲਓ, ਬਟ ਨਹੀਂ, ਅਸੀਂ ਕਿਹਾ ਸੀ ਅਸੀਂ ਆਪਣਾ ਬ੍ਰਾਂਡ ਬਣਾਵਾਂਗੇ, ਕੁਆਲਿਟੀ ਦੇਵਾਂਗੇ, ਉਹ ਚੀਜ਼ ਅਸੀਂ ਹੋ ਆਉਣ ਵਾਲੇ ਟਾਈਮ 'ਚ ਹੋ ਸਕਦਾ ਅਸੀਂ ਆਪਣੇ ਬ੍ਰਾਂਡ ਦੀ ਆਪ ਫਰੈਂਚਾਈਜ਼ੀ ਵੇਚੀਏ।
ਹਾਂਜੀ।
ਸੋ ਜਿਹੜਾ ਹੈਗਾ ਹੁਣ ਮੰਨ ਲਓ ਜਿਹੜਾ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਜਿਹੜੇ ਪਹਿਲਾਂ ਕਹਿੰਦੇ ਹੁਣ ਯਾਰ ਕਿਹੜੇ ਕੰਮਾਂ 'ਚ ਪੈ ਗਏ, ਹੁਣ ਫਿਰ ਸਟੇਬਲ ਹੋ ਗਏ, ਤੇ ਤੁਸੀਂ ਆਪਦਾ ਆਪਦਾ ਫੋਕਸ ਹੀ ਰੱਖਿਆ ਵੀ ਆਪਾਂ ਆਪ ਤੇ ਕੰਸੰਟਰੇਟ ਕਰਨਾ, ਲੋਕ ਕਹਿੰਦੇ ਆ ਕਿ?
ਹੂੰ।
ਬਸ ਅਸੀਂ ਆਪਦਾ ਕੰਸੰਟਰੇਟ ਕਰ ਰਹੇ ਹਾਂ ਵੀ ਹਾਂ, ਲੋਕਾਂ ਦਾ, ਲੋਕਾਂ ਵਲੋਗ ਦਾ ਸੋ ਲੋਕ ਬੋਲਣਾ ਉਹਨਾਂ ਦਾ ਤਾਂ।
ਲੋਕਾਂ ਦਾ ਕੰਮ ਹੈ ਜੀ ਬੋਲਣਾ, ਬਸ ਉਹਨਾਂ ਨੂੰ ਇਗਨੋਰ ਕਰੋ ਤੇ ਆਪਦੇ ਕੰਮ ਵੱਲ ਫੋਕਸ ਕਰੋ, ਮਿਹਨਤ ਕਰਦੇ ਰਹੋ, ਪਰਮਾਤਮਾ ਕਦੇ ਤਾਂ ਰੰਗ ਲਿਆਊਗਾ।
ਹਾਂਜੀ। ਹਾਂਜੀ ਵੇ
ਸੋ ਅਸਲ ਦੇ ਵਿੱਚ ਜਿਹੜਾ ਇਹ ਕੰਮ ਆ, ਦੇਖੋ ਆਪਣੇ ਜਿਹੜੇ ਪ੍ਰਵਾਸੀ ਮਜ਼ਦੂਰ ਆਏ ਲੋਕ ਹਨਾ, ਇੱਕ ਟ੍ਰੇਨਾਂ ਤੇ ਆਏ, ਉਹਨਾਂ ਨੇ ਰੇਹੜੀਆਂ ਲਾ ਕੇ ਹਰ ਸ਼ਹਿਰ ਦੇ ਵਿੱਚ ਉਹਨਾਂ ਨੇ ਕੋਠੀਆਂ ਲੈ ਲਈਆਂ, ਹਰ ਸ਼ਹਿਰ ਦੇ ਵਿੱਚ ਪਲਾਟ ਲੈ ਲਏ।
ਹਾਂਜੀ।
ਕਾਰਨ ਅਸੀਂ ਸਿਰਫ ਇਸੇ ਗੱਲ ਦਾ, ਹਾਏ ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ, ਲੋਕਾਂ ਨੇ ਕਿਹੜਾ ਰੋਟੀ ਦੇਣੀ ਹੈ। ਮੇਨ ਮੁੱਦਾ ਕੀ ਆ, ਅਸੀਂ ਇੱਕ ਦੂਜੇ ਨੂੰ ਦੇਖ ਦੇਖ ਕੇ ਸ਼ਰਮ।
ਹਾਂਜੀ।
ਬਿਲਕੁਲ ਜੀ, ਬਿਲਕੁਲ।
ਪਰ ਫਿਲਹਾਲ ਜਿਸ ਤਰ੍ਹਾਂ ਦੇ ਇਹ ਜਿਹੜਾ ਕਪਲ ਆਇਆ ਹਨਾ ਇੰਗਲੈਂਡ ਤੋਂ ਹੈ, ਇਹਨਾਂ ਨੂੰ ਦੇਖ ਕੇ ਜਾਂ ਇਹਨਾਂ ਵਰਗੇ ਹੋਰਾਂ ਨੂੰ ਲੋਕਾਂ ਨੂੰ ਦੇਖ ਕੇ, ਮਿਹਨਤ ਨੂੰ ਦੇਖ ਕੇ ਹੋਰ ਪੰਜਾਬੀ ਇਹ ਕੰਮ ਕਰਨਗੇ।
ਹਾਂਜੀ।
ਮੈਂ ਤੁਹਾਨੂੰ ਪੰਜਾਬੀਆਂ ਨੂੰ ਇਹੀ ਕਹਿਣਾ ਕਿ ਜ਼ਮੀਨਾਂ ਨਾ ਵੇਚੋ, ਠੀਕ ਹੈ, ਆਪਦੀਆਂ ਪ੍ਰਾਪਰਟੀਆਂ ਨਾ ਸੇਲ ਕਰੋ, ਸਗੋਂ ਦੀ ਕੰਮ ਕਰੋ, ਕੰਮ
ਹਮ।
ਕੰਮ ਕਰੋ,
ਹਾਂਜੀ।
ਨਾਲ ਹੀ ਤੁਹਾਡੀ ਤਰੱਕੀ ਹੋਣੀ ਹੈ।
ਕੰਮ ਨਾਲ ਹੀ ਭਾਅ ਜੀ, ਬਿਲਕੁਲ।
ਕਿਉਂਕਿ ਜੇ ਜ਼ਮੀਨਾਂ ਵੇਚ ਲੈਣਾ, ਗੱਡੀਆਂ ਲੈ ਲੈਣਾ, ਗੱਡੀਆਂ ਵੇਚ ਕੇ ਫਿਰ ਗੱਡੀ ਦਾ ਖਰਚਾ ਆ, ਫਿਰ ਤੇਲ, ਉਹ ਜਿਹੜੀ ਗੱਡੀ ਜਿਹੜੇ ਬਾਕੀ ਸੇਵਿੰਗ ਉਹ ਵੀ ਲੈ ਜਾਂਦੀ ਹੈ ਨਾ।
ਹਾਂਜੀ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਸੋ ਤੁਸੀਂ ਬੜਾ ਚੰਗਾ ਲੱਗਿਆ। ਜੇਕਰ ਤੁਸੀਂ ਆਪਾਂ ਮੋਹਾਲੀ ਸ਼ਹਿਰ ਦੇ ਵਿੱਚ ਆਉਣੇ ਹੋ ਜਾਂ ਮੋਹਾਲੀ ਤੋਂ ਨੇੜੇ ਤੇੜੇ ਦੇਖਦੇ ਹੋ ਤਾਂ ਆਪਣਾ ਐਡਰੈਸ ਦੱਸ ਦਿਓ ਵੀਰੇ ਇੱਕ ਵਾਰ।
ਆਪਣਾ ਬੂਥ ਨੰਬਰ ਸੜਸਠ, ਫੇਸ ਤਿੰਨ ਏ, ਖਾਲਸਾ ਕਾਲਜ ਦੇ ਬਿਲਕੁਲ ਨਾਲ ਹੈ ਜੀ।
ਹਾਂ।
ਚਲੋ ਬਹੁਤ ਚੰਗਾ ਲੱਗਿਆ ਜੀ ਤੁਹਾਨੂੰ ਮਿਲ ਕੇ, ਤੇ ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ।
ਹਾਂਜੀ। Thank you, thank you ਭਾਜੀ।
Thank you Bhai, thank you so much.